ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਆ ਇਹ ਕੋਈ ਦਰਿਆ ਤਾਂ ਨਹੀਂ ਹੈਗਾ ਬਾਈ ਜੀ, ਪਰ ਦਰਿਆ ਨਾਲੋਂ ਵੱਧ ਕੇ ਸਿਸਟਮ ਹੋਇਆ ਪਿਆ ਹੈ ਜੀ। ਵੇਖੋ ਰੋਹੀਆਂ ਦੇ ਵਿੱਚ ਕਿੰਨਾ ਜਿਹੜਾ ਪਾਣੀ ਆ ਚੁੱਕਾ ਜੀ, ਬਿਲਕੁਲ ਬੁਰੇ ਹਾਲਾਤ ਬਣੇ ਪਏ ਆ ਜੀ। ਜਿਹੜਾ ਵੇਖੋ ਕਿੰਨੀ ਜਿਹੜੀ ਗਲਾਲੀ ਇਸ ਵਕਤ ਸਭਰਾ ਤੋਂ ਪੱਟੀ ਜਾਣ ਵਾਲੀ ਰੋਹੀ ਦੇ ਵਿੱਚ ਜਿਹੜਾ ਇਹ ਪਾਣੀ ਆਇਆ ਜੀ, ਤੇ ਜਿਹੜੇ ਝੋਨੇ ਝਾਨੇ ਬਾਈ ਜੀ ਬਿਲਕੁਲ ਡੁੱਬ ਚੁੱਕੇ ਆ, ਬੁਰੇ ਹਾਲ ਹੋਏ ਪਏ ਆ ਜੀ। ਤੇ ਵੇਖੋ ਕਿਵੇਂ ਜਿਹੜੀ ਗਲਾਲੀ ਜਾ ਰਹੀ ਆ, ਬਹੁਤ ਜ਼ਿਆਦਾ ਗਲਾਲੀ ਰੁੜ੍ਹ ਰੁੜ੍ਹ ਕੇ ਆ ਰਹੀ ਆ ਜੀ। ਕਿੱਡੀ ਮਾੜੀ ਸਥਿਤੀ ਬਣੀ ਹੋਈ ਹੈ ਜੀ। ਵੇਖੋ, ਬਹੁਤ ਜ਼ਿਆਦਾ ਗਲਾਲੀ ਆ ਰਹੀ ਹੈ ਵੀਰ ਜੀ। ਇਹ ਸਾਰੀ ਪੈਲੀਆਂ ਦੇ ਵਿੱਚ, ਖੇਤਾਂ ਦੇ ਵਿੱਚ ਜਾ ਰਹੀ ਆ। ਵੇਖੋ ਸਾਹਮਣੇ ਘੁੰਮ ਘੁੰਮ ਕੇ। ਇਹ ਪੱਟੀ ਤੋਂ ਸੈਦੋ ਨੂੰ ਜਾਣ ਵਾਲਾ ਰੋਡ ਆ ਬਾਈ ਜੀ। ਉਹ ਰੋਡ ਤਾਂ ਬਾਈ ਜੀ ਬਿਲਕੁਲ ਬੰਦ ਹੋ ਚੁੱਕਾ ਜੀ। ਬਾਕੀ ਪਿੱਛੇ ਵੀ ਇਲਾਕੇ ਸਾਰੇ ਚੋਕ ਹੋ ਚੁੱਕੇ ਆ, ਬੰਦ ਹੋ ਚੁੱਕਿਆ ਜੀ। ਤੇ ਇੱਧਰ ਆਪਣੇ ਝੋਨੇ ਦੇ ਵਿੱਚ ਬਾਈ ਜੀ ਜਾ ਰਹੀ ਆ ਉਹ ਜਿਹੜੀ ਗਲਾਲੀ ਹੁਣ ਬਾਈ ਜੀ ਆਪਣੇ ਝੋਨੇ ਦੇ ਵਿੱਚ ਆ ਰਹੀ ਆ। ਉਹ ਦੇਖੋ, ਸਾਰੀ ਗਲਾਲੀ ਆਪਣੇ ਝੋਨਿਆਂ ਦੇ ਵਿੱਚੋਂ, ਝੋਨਾ ਬਾਈ ਜੀ ਲੱਗਾ ਤੇ ਉਹਦੇ ਉੱਤੇ ਪੈ ਰਹੀ ਹੈ, ਕਿਉਂਕਿ ਸਮੇਂ ਮਾਰ ਬੜੀ ਬੁਰੇ ਤਰੀਕੇ ਨਾਲ ਹੋ ਰਹੀ ਹੈ ਇਸ ਵਾਰ। ਉੱਧਰੋਂ ਝੋਨੇ ਬਾਈ ਜੀ ਸਿਰੇ ਤੇ ਆਇਆ ਤੇ ਉੱਧਰੋਂ ਇਹ ਸਿਸਟਮ ਬਣਿਆ ਹੋਇਆ ਹੈ ਨਾ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਬੜੀ ਵਾਰ ਅਸੀਂ ਤਾਂ ਸਰਕਾਰਾਂ ਨੂੰ ਮੰਗ ਕਰ ਕਰਕੇ ਹਾਰ ਗਏ ਵੀ ਇਹਨਾਂ ਰੋਹੀਆਂ ਦੀ ਖਲਾਈ ਕਰੋ, ਖਲਾਈ ਕਰੋ, ਪਰ ਅਜੇ ਕਿਸੇ ਵੀ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਵੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਹੜ੍ਹਾਂ ਦਾ ਰੂਪ ਧਾਰਿਆ ਹੋਇਆ, ਜਿਵੇਂ ਹੜ੍ਹ ਆਏ ਹੁੰਦੇ ਆ। ਬੜਾ ਦੂਰ ਤੱਕ ਵੇਖੋ ਗਲਾਲੀ ਵੀ ਆ ਰਹੀ ਹੈ ਤਾਂ ਝੋਨੇ ਵੀ ਬਾਈ ਜੀ ਬੜਾ ਉੱਚਾ ਜਗ੍ਹਾ ਬੈਠਾ, ਕਿਉਂਕਿ ਹੁਣ ਪਹਿਲੋਂ ਇਹਨਾਂ ਝੋਨਿਆਂ ਚੋਂ ਥੱਲੇ ਨੂੰ ਪਾਣੀ ਜਾਂਦਾ ਹੁੰਦਾ ਸੀ ਰੋਹੀ ਵੱਲ ਨੂੰ, ਹੁਣ ਇਹਨਾਂ ਤੋਂ ਉੱਪਰ ਨੂੰ ਆ ਰਿਹਾ, ਤਾਂਹ ਨੂੰ ਆ ਰਿਹਾ ਝੋਨੇ ਦੇ ਵਿੱਚ ਪਾਣੀ। ਤੇ ਗਲਾਲੀ ਬਾਈ ਜੀ ਕਿਵੇਂ ਜਿਹੜੀ ਦੇਖ ਲਓ ਜਾ ਰਹੀ ਹੈ ਜੀ। ਬੜੇ ਬੁਰੇ ਹਾਲ ਹੋਏ ਪਏ ਆ ਜੀ। ਸ਼ੇਅਰ ਕਰੀ ਚੱਲੋ ਵੀਡੀਓ ਵੱਧ ਤੋਂ ਵੱਧ ਜੀ। ਬਾਕੀ ਤੁਹਾਨੂੰ ਹੋਰ ਵੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਬਾਅਦ ਵਿੱਚ ਜੀ, ਕੀ ਸਥਿਤੀ ਹੈ ਜੀ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜੀ।